ਅਗਲੀ ਖਬਰ ਦੇ ਵੱਲ ਵਧੀਏ ਤੇ ਗੱਲ ਕਰੀਏ ਪ- ਰੂਸ ਯੂਕਰੇਨ ਜੰਗ ਦੇ ਬਾਰੇ। ਇਹਦੇ ਵਿੱਚ ਇੱਕ ਹੋਰ ਖਬਰ ਜਿਹੜੀ ਭਾਰਤ ਦੇ ਐਂਗਲ ਤੋਂ ਕਰਨ ਵਾਲੀ ਹੈ, ਉਹ ਇਹ ਹੈ ਕਿ ਭਾਰਤੀ ਹਥਿਆਰ ਜਿਹੜੇ ਪ੍ਰੋਡਿਊਸਰਸ ਨੇ, ਉਹ ਨਿਰਮਾ- ਨਿਰਮਾਤਾ ਜਿਹੜੇ ਨੇ, ਉਹਨਾਂ ਨੇ ਹੁਣ ਯੂਰਪੀ ਜਿਹੜੇ ਗਾਹਕਾਂ ਨੂੰ ਵੇਚੇ ਤੋਪਾਂ ਦੇ ਗੋਲੇ ਤੇ ਉਹ ਜਿਹੜੇ ਹੁਣ ਯੂਰਪੀ ਗਾਹਕਾਂ ਨੇ ਖਰੀਦੇ ਸੀਗੇ, ਉਹ ਹੁਣ ਯੂਕਰੇਨ ਨੂੰ ਦੇ ਰਹੇ ਨੇ ਤੇ ਇਹਦੇ ਲਈ ਰੂਸ ਦੇ ਖਿਲਾਫ ਉਹ ਜੰਗ ਦੇ ਵਿੱਚ ਵਰਤੇ ਜਾ ਰਹੇ ਨੇ ਤੇ ਯੂਕਰੇਨ ਭੇਜ ਦਿੱਤੇ ਗਏ ਨੇ। ਰੂਸ ਨੇ ਇਸ ਮਾਮਲੇ ਦੇ ਵਿੱਚ ਵਿਰੋਧ ਜਤਾਇਆ ਤੇ ਬਾਵਜੂਦ ਇਸ ਦੇ ਭਾਰਤ ਨੇ ਇਸ ਕਾਰਵਾਈ ਨੂੰ ਰੋਕਣ ਦੇ ਲਈ ਕੋਈ ਕਹਿੰਦੇ ਦਖਲ ਹੈ ਉਹ ਜਿਹੜਾ ਨਹੀਂ ਦਿੱਤਾ। ਭਾਰਤੀ ਅਸਲਾ ਯੂਕਰੇਨ ਭੇਜਣ ਵਾਲੇ ਯੂਰਪੀ ਮੁਲਕਾਂ ਦੇ ਵਿੱਚ ਇਟਲੀ ਤੇ ਚੈੱਕ ਗਣਰਾਜ ਵੀ ਸ਼ਾਮਲ ਨੇ। ਖਬਰ ਏਜੰਸੀ ਰਾਇਟਰਜ਼ ਨੇ ਆਪਣੀ ਖਾਸ ਰਿਪੋਰਟ ਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਕਿ ਇਹ ਜਿਹੜਾ ਖੁਲਾਸਾ ਭਾਰਤੀ ਤੇ ਯੂਰਪੀ ਅਧਿਕਾਰੀਆਂ ਤੇ ਰੱਖਿਆ ਸਨਅਤ ਦੇ ਨਾਲ ਜਿਹੜੇ ਜੁੜੇ ਸੂਤਰ ਉਹਨਾਂ ਵੱਲੋਂ ਕੀਤਾ ਗਿਆ ਤੇ ਏਜੰਸੀ ਨੇ ਆਪਣੇ ਅ, ਜਿਹੜਾ ਐਨਾਲਾਈਜ਼ ਕੀਤਾ ਡਾਟਾ, ਉਹਦੇ ਵਿੱਚ ਵੀ ਇਹ ਗੱਲ ਸੁ- ਉੱਭਰ ਕੇ ਸਾਹਮਣੇ ਆਈ ਹੈ ਤੇ ਇਹ ਦੱਸਿਆ ਗਿਆ ਹੈ ਕਿ ਰੂਸ ਦੇ ਖਿਲਾਫ ਜੰਗ ਦੇ ਵਿੱਚ ਜਿਹੜੇ ਯੂਰਪੀ ਮੁਲਕਾਂ ਵੱਲੋਂ ਜਿਹੜੀ ਮਦਦ ਕੀਤੀ ਜਾਂਦੀ ਹੈ, ਉਹਦੇ ਵੱਲੋਂ ਅ, ਹਿੱਸੇ ਵਜੋਂ ਕੀਵ ਨੂੰ ਇਹ ਜਿਹੜੀ ਯੂਕਰੇਨ ਨੂੰ ਇਹ ਜਿਹੜੀ ਭਾਰਤੀ ਅਸਲੇ ਦੀ ਸਪਲਾਈ ਹੈ, ਬੀਤੇ ਇੱਕ ਸਾਲ ਤੋਂ ਕਰੀਬ ਜਾਰੀ ਹੈ। ਅ, ਭਾਰਤ ਦੇ ਹਥਿਆਰਾਂ ਦੀ ਬਰਾਮਦ ਸੰਬੰਧੀ ਜਿਹੜੇ ਨਿਯਮਾਂ ਵਿੱਚ ਗਏ ਹਥਿਆਰਾਂ ਨੂੰ ਇਹਨਾਂ ਦੇ ਐਲਾਨੀਆਂ ਗਾਹਕਾਂ ਤੋਂ ਇਲਾਵਾ ਕਿਸੇ ਹੋਰ ਵੱਲੋਂ ਵਰਤੇ ਜਾਣ ਦੀ ਮਨਾਹੀ ਤਾਂ ਕਰਦੇ ਆ, ਪਰ ਗਾਹਕਾਂ ਵੱਲੋਂ ਅਜਿਹਾ ਕੀਤੇ ਜਾਣ ਤੇ ਕਹਿੰਦੇ ਉਹਨਾਂ ਨੂੰ ਭਵਿੱਖ ਦੇ ਵਿੱਚ ਹਥਿਆਰ ਦੇਣ ਤੋਂ ਨਾ ਵੀ ਜਿਹੜੀ ਕੀਤੀ ਜਾ ਸਕਦੀ ਹੈ। ਤਿੰਨ ਭਾਰਤੀ ਅਧਿਕਾਰੀਆਂ ਦੀ ਜੇਕਰ ਗੱਲ ਮੰਨੀਏ ਤਾਂ ਉਹ ਮਾਸਕੋ ਨੇ ਘੱਟੋ ਘੱਟ ਦੋ ਵਾਰ ਇਹ ਮਾਮਲਾ ਭਾਰਤ ਕੋਲ ਉਠਾਇਆ ਕਿ ਜਿਹੜੇ ਤੁਹਾਡੇ ਇੱਥੇ ਪ੍ਰੋਡਿਊਸ ਕੀਤੇ ਜਾਂਦੇ ਨੇ ਹਥਿਆਰ, ਉਹ ਯੂਰਪੀ ਮੁਲਕਾਂ, ਇਟਲੀ, ਚੈੱਕ ਗਣਰਾਜ ਦੇ ਕੁਝ ਲੋਕਾਂ ਨੂੰ ਵੇਚੇ ਗਏ ਨੇ ਤੇ ਉਹ ਹਥਿਆਰ ਹੁਣ ਉਹ ਯੂਕਰੇਨ ਨੂੰ ਦੇ ਰਹੇ ਨੇ, ਜਿਹੜੇ ਕਿ ਸਾਡੇ ਖਿਲਾਫ ਵਰਤੇ ਜਾ ਰਹੇ ਨੇ। ਇਸ ਮਾਮਲੇ ਦੇ ਵਿੱਚ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਦੀ ਅ, ਸਰਗੇਈ ਲਾਵਰੋਵ, ਜਿਹੜੇ ਕਿ ਉਹਨਾਂ ਦੇ ਰੂਸੀ ਹਮਰੁਤਬਾ ਨੇ, ਉਹ ਵੀ ਵਿਦੇਸ਼ ਮੰਤਰੀ ਨੇ, ਉਹਨਾਂ ਦੇ ਨਾਲ ਇੱਕ ਮੀਟਿੰਗ ਵੀ ਹੋਈ ਸੀ, ਜਿਸ ਮੀਟਿੰਗ ਦੇ ਵਿੱਚ ਵੀ ਇਹ ਮਸਲਾ ਜਿਹੜਾ ਅ, ਵਿਚਾਰਿਆ ਗਿਆ ਸੀ, ਰੂਸ ਵੱਲੋਂ ਉਠਾਇਆ ਗਿਆ ਸੀਗਾ। ਅ, ਦੱਸਿਆ ਗਿਆ ਕਿ ਰਣਧੀਰ ਜੈਸਵਾਲ, ਇਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਾਨਫਰੰਸ ਕੀਤੀ ਸੀ ਜਨਵਰੀ ਮਹੀਨੇ ਦੇ ਵਿੱਚ। ਇਹਨਾਂ ਨੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਇਹ ਦਾਅਵਾ ਕੀਤਾ ਸੀਗਾ ਕਿ ਭਾਰਤ ਨੇ ਯੂਕਰੇਨ ਨੂੰ ਨਾ ਤਾਂ ਤੋਪਾਂ ਦੇ ਗੋਲੇ ਵੇਚੇ ਆ ਤੇ ਨਾ ਹੀ ਭੇਜੇ ਆ। ਭਾਰਤ ਸਰਕਾਰ ਜਾਂ ਰੱਖਿਆ ਜਿਹੜੀ ਰ- ਸਨਅਤ ਆ, ਉਹਦੇ ਨਾਲ ਜੁੜੇ ਸੂਤਰਾਂ ਨੇ ਦੱਸਿਆ ਕਿ ਅਸਲੇ ਦਾ ਇੱਕ ਬਹੁਤ ਹਿੱਸਾ, ਛੋਟਾ ਜਿਹਾ ਹਿੱਸਾ ਜਿਹੜਾ ਯੂਕਰੇਨ ਦੇ ਵਿੱਚ ਵਰਤਿਆ ਜਾ ਰਿਹਾ, ਉਹ ਭਾਰਤ ਵੱਲੋਂ ਬਣਾਇਆ ਜਾਂਦਾ ਹੈ। ਤੇ ਅਧਿਕਾਰੀਆਂ ਨੇ ਇਹ ਗੱਲ ਕਹੀ ਹੈ ਕਿ ਜੰਗ ਸ਼ੁਰੂ ਹੋਣ ਤੋਂ ਬਾਅਦ ਕੀਵ ਵੱਲੋਂ ਜਿਹੜੇ ਦਰਾਮਦ ਕੀਤੇ ਗਏ ਅਸਲੇ ਦੇ ਵਿੱਚ ਭਾਰਤੀ ਅਸਲੇ ਦਾ ਹਿੱਸਾ ਮਹਿਜ਼ ਇੱਕ ਫੀਸਦੀ ਵੀ ਨਹੀਂ ਬਣਦਾ, ਤੇ ਜੇਕਰ ਇੱਕ ਫੀਸਦੀ ਵੀ ਨਹੀਂ ਬਣਦਾ ਤੇ ਜਿਹੜੀ ਐਸ ਜੈ ਸ਼ੰਕਰ ਦੀ ਤੇ ਸਰਗੇਈ ਲਾਵਰੋਵ ਦੀ ਮੀਟਿੰਗ ਹੋਈ ਹੈ, ਇਹਦੇ ਵਿੱਚ ਹੁਣ ਫਿਰ ਉਹਨੇ ਪ੍ਰਮੁੱਖਤਾ ਦੇ ਨਾਲ ਕਿਉਂ ਜਿਹੜਾ ਇਹ ਮਸਲਾ ਉਠਾਇਆ? ਤੁਸੀਂ ਦੇਖੋ ਵੀ ਆਪਾਂ ਅਕਸਰ ਹੀ ਅਪਡੇਟ ਅਮਰੀਕਾ ਪ੍ਰੋਗਰਾਮ ਦੇ ਵਿੱਚ ਇਸ ਗੱਲ ਦੀ ਚਰਚਾ ਕਰਦੇ ਰਹਿੰਦੇ ਹਾਂ ਕਿ ਇੱਕ ਪਾਸੇ ਭਾਰਤ ਰੂਸ ਦੇ ਨਾਲ ਯਾਰੀ, ਅਮਰੀਕਾ ਦੇ ਜਦੋਂ ਪਰਸਪੈਕਟਿਵ ਤੋਂ ਇਹ ਗੱਲ ਕੀਤੀ ਜਾਂਦੀ ਹੈ ਕਿ ਤੇਲ ਜਾਂ ਹੋਰ ਪਾਬੰਦੀਆਂ, ਬਾਅਦ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਭਾਰਤ ਤੇ ਰੂਸ ਦੀਆਂ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਆਪਸੀ ਲੈਣ ਦੇਣ ਵੀ ਕੀਤਾ ਪਾਬੰਦੀਆਂ ਦੇ ਬਾਵਜੂਦ ਵੀ ਵਾਇਆ ਯੂਰਪੀਅਨ ਮੁਲਕਾਂ ਦੇ।
ਬਿਲਕੁਲ ਜੀ,
ਹੁਣ ਇਹ ਜੀ ਜੀ ਬਿਲਕੁਲ, ਗੁਪਤ ਰਾਹ ਦੇ ਰਾਹੀਂ।
ਗੁਪਤ ਰਾਹ
ਹੁਣ ਇਹ ਖਬਰ ਆ ਰਹੀ ਹੈ ਕਿ ਯੂਕਰੇਨ ਨੂੰ ਵੀ ਭਾਰਤ ਜਿਹੜਾ ਉਹ ਉਹਦੀਆਂ ਜਿਹੜੇ ਪ੍ਰੋਡਿਊਸਰਸ ਨੇ ਹਥਿਆਰਾਂ ਦੇ, ਉਹ ਅਸਲਾ ਵੇਚ ਰਹੇ ਨੇ ਤੇ ਉਹ ਜਾ ਰਿਹਾ ਵਾਇਆ ਯੂਰਪੀਅਨ ਮੁਲਕਾਂ, ਚਾਹੇ ਉਹ ਇਟਲੀ ਹੈ ਤੇ ਚਾਹੇ ਉਹ ਚੈੱਕ ਗਣਰਾਜ ਹੈ ਜਾਂ ਹੋਰ ਜਿਹੜੇ ਇਲਾਕੇ ਨੇ। ਹੁਣ ਇਸ ਮਾਮਲੇ ਦੇ ਵਿੱਚ ਭਾਰਤ ਦੀ ਜਿਹੜੀ ਸਥਿਤੀ ਆ, ਉਹ ਦੋ ਬੇੜੀਆਂ ਦੇ ਵਿੱਚ ਪੈਰ ਧਰਨ ਵਾਲੀ ਆ। ਇੱਕ ਪਾਸੇ ਸਸਤਾ ਤੇਲ, ਦੂਜੇ ਪਾਸੇ ਪਾਬੰਦੀਆਂ ਦੇ ਬਾਵਜੂਦ ਜਿਹੜਾ ਵਪਾਰ ਕਰਨਾ, ਤੇ ਤੀਜੇ ਪਾਸੇ ਯੂਕਰੇਨ ਵਾਲੇ ਪਾਸਿਓਂ ਵੀ ਉਹ ਯੂਰਪੀ ਮੁਲਕਾਂ ਦੇ ਨਾਲ ਆਪਣੀ ਜਿਹੜੀ ਯਾਰੀ ਆ ਉਹ ਤੋੜਨੀ ਨਹੀਂ ਚਾਹੁੰਦਾ। ਕੂਟਨੀਤਿਕ ਤੌਰ ਤੇ ਇਹ ਚੀਜ਼ਾਂ ਅੱਗੇ ਜਿਵੇਂ ਜਿਵੇਂ ਐਕਸਪੋਜ਼ ਹੋਣਗੀਆਂ, ਭਾਰਤ ਸਰਕਾਰ ਨੂੰ ਕਿਵੇਂ ਇਹਨਾਂ ਨੂੰ ਫੇਸ ਕਰਨਾ ਪਊਗਾ, ਉਹ ਭਵਿੱਖ ਦੇ ਗਰਭ ਦੇ ਵਿੱਚ।
ਜੀ, ਇਸੇ ਸੰਬੰਧ ਦੇ ਵਿੱਚ ਮੋਦੀ ਕਿਉਂਕਿ ਇੱਥੇ ਆਇਆ ਆ ਰਿਹਾ ਅਮਰੀਕਾ ਦੇ ਵਿੱਚ, ਤਾਂ ਉਹਦੇ ਉਲਟ ਜਿਹੜੇ ਰੋਸ ਮੁਜ਼ਾਹਰੇ ਵੀ ਜਿਹੜੇ ਉਹ ਕੀਤੇ ਜਾ ਰਹੇ ਆ।
ਜੀ ਜੀ
ਟਰਾਂਸਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਇਸ ਟਾਈਮ ਸਰਗਰਮ ਆ ਅਮਰੀਕਾ ਦੇ ਵਿੱਚ।
ਜੀ ਜੀ
ਹੋ ਸਕਦਾ ਵੀ ਫੈਡਰਲ ਤੌਰ ਦੇ ਉੱਤੇ ਇਸ ਦੇ ਲੈ ਕੇ ਬਿੱਲ ਵੀ ਆਵੇ। ਆਪਾਂ ਦੇਖਿਆ ਵੀ ਇਹ ਅਜਿਹਾ ਬਿੱਲ ਜਸਮੀਤ kaur ਬੈਂਸ, ਜੋ ਕਿ ਡਲੀਨੋ ਤੋਂ ਅਸੈਂਬਲੀ ਵੂਮਨ ਆ, ਉਹਨਾਂ ਨੇ ਲਿਆਂਦਾ ਸੀ, ਜਿਸ ਨੂੰ ਪਰ ਇਵੈਂਚੁਅਲੀ ਉਲਟ ਕਰ ਕਰਕੇ ਚਿੱਠੀਆਂ ਜਿਹੜੀਆਂ ਉਹ ਪਾ ਪਾ ਕੇ ਕੁਝ ਜਿਹੜੀਆਂ ਭਾਰਤ ਪੱਖੀ ਆਰਗੇਨਾਈਜੇਸ਼ਨ ਉਹਨਾਂ ਨੇ ਉਹਨੂੰ ਠੰਡੇ ਬਸਤੇ 'ਚ ਜਿਹੜਾ ਉਹ ਪਵਾ ਦਿੱਤਾ ਸੀ।
ਹੂੰ ਜੀ
ਪਰ ਜਿੱਥੇ ਜਿੱਥੇ ਮੋਦੀ ਆ ਰਿਹਾ, ਉਸ ਦੇ ਉਲਟ ਕਹਿੰਦੇ ਵੀ ਪ੍ਰੋਟੈਸਟ ਜਿਹੜੇ ਉਹ ਹੋਣ ਜਾ ਰਹੇ ਆ। ਇੱਕੀ ਸਤੰਬਰ ਨੂੰ ਸ਼ਨੀਚਰਵਾਰ ਨੂੰ ਦੋ ਤੋਂ ਸੱਤ ਵਜੇ ਦੇ ਵਿੱਚ ਇਹ ਵਿਲੀਅਮਟਨ ਡੈਲਾਵੇਅਰ ਦੇ ਵਿੱਚ ਹੋਣਾ ਆ, ਉੱਥੇ ਪ੍ਰੋਟੈਸਟ ਹੋਣ ਜਾ ਰਿਹਾ ਆ। ਬਾਈ ਤਰੀਕ ਨੂੰ ਨੈਸੀਓ ਕੋਲੀਸੀਅਮ ਦੇ ਵਿੱਚ ਇਹ ਜਾ ਰਿਹਾ, ਪਹੁੰਚ ਰਿਹਾ ਆ ਮੋਦੀ। ਉਹਦੇ ਉਲਟ ਜਿਹੜਾ ਉੱਥੇ ਬਾਹਰ ਯੂਨਾਈਟਿਡ ਨੇਸ਼ਨ ਦੇ ਵਿੱਚ ਨਿਊਯਾਰਕ ਦੇ ਵਿੱਚ ਤੇਈ ਸਤੰਬਰ ਨੂੰ ਸੋਮਵਾਰ ਨੂੰ ਉੱਥੇ ਸਵੇਰੇ ਨੌ ਵਜੇ ਜਿਹੜਾ ਆ ਉਹ ਪ੍ਰੋਟੈਸਟ ਜਿਹੜਾ ਉਹ ਹੋਣ ਜਾ ਰਿਹਾ। ਸੋ ਸਿੱਖਾਂ ਦੇ ਉਲਟ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਨੂੰ ਲੈ ਕੇ ਮੋਦੀ ਆ, ਉਸ ਦੇ ਦੁਆਲੇ ਜਿਹੜਾ ਆ ਉਹ ਉਸ ਦੇ ਉਲਟ ਜਿਹੜੇ ਆ ਕਹਿ ਲਓ ਵੀ ਪ੍ਰੋਟੈਸਟ ਹੋਣ ਜਾ ਰਹੇ ਹੈਗੇ ਆ। ਸੋ ਇਹ ਵੀ ਜਿਹੜਾ ਉਹ ਲੋਕ ਧਿਆਨ ਦੇਣ ਵੀ ਕੀ ਕੁਛ ਜਿਹੜਾ ਹੋ ਰਿਹਾ। ਇਸ ਜਿਹੜੇ ਪ੍ਰੋਟੈਸਟ ਇਹਦੀ ਕਾਲ ਦਿੱਤੀ ਗਈ ਹੈ ਸਿੱਖ ਕੋਆਰਡੀਨੇਸ਼ਨ ਕਮੇਟੀ ਜਿਹੜੇ ਈਸਟ ਕੋਸਟ ਆ ਉਹਨਾਂ ਦੇ ਦੁਆਰਾ, ਤੇ ਜਿਹੜੀਆਂ ਸਮੂਹ ਸਿੱਖ ਪੰਥਕ ਆਰਗੇਨਾਈਜੇਸ਼ਨ ਆ ਉਹਨਾਂ ਨੇ ਮਿਲ ਕੇ। ਬੀਤੇ ਦਿਨਾਂ ਦੇ ਵਿੱਚ ਤੁਸੀਂ ਜਿਹੜੀ ਉਹ ਖਬਰ ਸ਼ੇਅਰ ਕੀਤੀ ਹੋਈ ਸੀਗੀ ਵੀ ਕਿਸ ਤਰੀਕੇ ਦੇ ਨਾਲ ਗੁਰਪਤਵੰਤ ਸਿੰਘ ਪੰਨੂ ਦੇ ਦੁਆਰਾ ਭਾਰਤ ਦੇ ਉਲਟ, ਡੋਵਲ ਦੇ ਉਲਟ ਜਿਹੜੇ ਆ ਉਹ ਮੁਕੱਦਮਾ ਜਿਹੜਾ ਉਹ ਦਰਜ ਕੀਤਾ ਗਿਆ ਆ।
ਜੀ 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 ਹੂੰ ਮੁਕੱਦਮਾ ਹੂੰ
ਸੋ ਉਸ ਤੋਂ ਹੁਣ ਮੋਦੀ ਜਿਹੜਾ ਇੱਥੇ ਆ ਰਿਹਾ ਆ, ਜਿੱਥੇ ਤੁਸੀਂ ਆਪ ਖਬਰ ਹੁਣੇ ਕਰਕੇ ਹਟੇ ਆ ਵੀ ਰੂਸ ਦੇ ਨਾਲ ਖੱਬਿਓਂ ਸੱਜਿਓਂ ਹੋ ਕੇ ਜਿਹੜਾ ਉਹ ਮਿਲ ਕੇ ਜਿਹੜਾ ਉਹ ਕੰਮ ਚਲਾ ਰਹੇ ਸੀ, ਸੋ ਉਸ ਨੂੰ ਲੈ ਕੇ ਵੀ ਤੇ ਆ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਮੁੱਦੇ ਦੇ ਵਿੱਚ ਵੀ ਮੋਦੀ ਨੂੰ ਘੇਰਿਆ ਜਾ ਸਕਦਾ ਹੈ।
ਹੂੰ ਹੂੰ ਹਾਂਜੀ ਬਿਲਕੁਲ, ਕਈ ਇਸ ਟਾਈਮ ਕਈ ਐਂਗਲ ਨੇ, ਕਈ ਪਹਿਲੂ ਨੇ ਜਿਨ੍ਹਾਂ ਦੇ ਉੱਤੇ ਭਾਰਤੀ ਜਿਹੜੀ ਮਸ਼ੀਨਰੀ ਆ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆ। ਭਾਰਤ ਸਰਕਾਰ ਨੂੰ ਜਿਹੜਾ ਤੁਸੀਂ ਮੁਕੱਦਮੇ ਦੀ ਗੱਲ ਕੀਤੀ, ਉਹਦੇ ਵਿੱਚ ਸੰਮਣ ਵੀ ਜਾਰੀ ਹੋ ਗਿਆ ਕੱਲ੍ਹ। ਆਪਾਂ ਇਹ ਵੀ ਖਬਰ ਜਿਹੜੀ ਹੈ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਸੀ।
ਬਿਲਕੁਲ।
ਅਗਲੀ ਜਿਹੜੀ ਗੱਲ ਆ ਉਹ ਯੂ ਐਸ ਦੇ ਵਿੱਚ VOTING ਦੇ ਬਾਰੇ ਕਰਦੇ ਚੱਲੀਏ ਆਪਾਂ। ਤਿੰਨ ਜਿਹੜੀਆਂ ਸਟੇਟਸ ਨੇ ਉਹਨਾਂ ਦੇ ਵਿੱਚ ਅਰਲੀ ਇਨ ਪਰਸਨ ਜਿਹੜੀ VOTING ਆ ਉਹ ਸ਼ੁਰੂ ਹੋ ਚੁੱਕੀ ਆ। ਵਰਜੀਨੀਆ, ਮਿਨੀਸੋਟਾ ਤੇ ਸਾਊਥ ਡਕੋਟਾ ਡਕੋਟਾ ਦੇ ਵਿੱਚ ਜਿਹੜੀ ਇਹ VOTING ਆ, ਉਹ ਵੋਟਰ ਜਿਹੜੇ ਨੇ ਉਹ ਉਹਨਾਂ ਨੂੰ ਪਾ ਸਕਦੇ ਨੇ ਵੋਟ ਉਹ। ਦੋ ਹਜ਼ਾਰ ਚੌਵੀ VOTING season presidential ਜਿਹੜਾ ਇਲੈਕਸ਼ਨ ਆ, ਉਹਦੇ ਲਈ ਇਹ ਜਿਹੜੀ VOTING ਆ ਉਹ ਸ਼ੁਰੂ ਹੋ ਚੁੱਕੀ ਹੈ। ਤੇ ਦੱਸਿਆ ਜਾ ਰਿਹਾ ਕਿ ਜਿਹੜਾ ਵਰਜੀਨੀਆ ਦੇ ਵਿੱਚ ਤੁਸੀਂ ਜਿਹੜੇ ਵੋਟਰਸ ਨੇ ਉਹ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਇਨ ਪਰਸਨ ਜਿਹੜੀ ਵੋਟ ਆ ਉਹ ਪਾ ਸਕਣਗੇ ਤੇ ਇਹ ਓਪਨ ਰਹਿਣੀ ਆ ਨਵੰਬਰ ਦੋ ਤੱਕ। ਤੇ ਦੱਸਿਆ ਜਾ ਰਿਹਾ ਕਿ ਸਤਾਰਾਂ ਲੱਖ ਛਿਆਨਵੇਂ ਹਜ਼ਾਰ ਜਿਹੜੇ ਵੋਟਰ ਨੇ ਉਹਨਾਂ ਨੇ ਇਨ ਪਰਸਨ VOTING ਵੋਟ ਪਾਈ ਸੀ ਵਰਜੀਨੀਆ ਦੇ ਵਿੱਚ ਲਾਸਟ ਜਿਹੜੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਹੋਏ ਸੀਗੇ। ਤਕਰੀਬਨ ਚਾਲੀ ਪਰਸੈਂਟ ਬਣਦਾ ਇਹ ਟੋਟਲ ਵੋਟ ਦਾ, ਜਿਹੜਾ ਕਿ ਵਰਜੀਨੀਆ ਡਿਪਾਰਟਮੈਂਟ ਆਫ ਇਲੈਕਸ਼ਨ ਦਾ ਜਿਹੜੇ ਡਾਟੇ ਦੇ ਮੁਤਾਬਕ। ਐਡੀਸ਼ਨ ਦੇ ਵਿੱਚ ਦੱਸਿਆ ਗਿਆ ਹੈ ਕਿ ਜਾਣਕਾਰੀ ਦੇ ਵਿੱਚ ਕਿ ਨੌ ਲੱਖ ਬਾਹਠ ਹਜ਼ਾਰ ਜਿਹੜੇ ਅੱਠ ਸੌ ਸਤੱਤਰ ਵਰਜੀਨੀਆ ਵੋਟਰਸ ਆ, ਉਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਬੈਲਟ ਜਾਂ ਮੇਲ ਦੇ ਨਾਲ ਜਿਹੜੀ ਵੋਟ ਉਹ ਪਾਈ ਸੀਗੀ। ਤੇ ਨਾਲ ਹੀ ਦੱਸਿਆ ਜਾ ਰਿਹਾ ਕਿ ਪੰਜ ਲੱਖ ਚੁਹੱਤਰ ਹਜ਼ਾਰ ਜਿਹੜਾ ਨੇ ਵੋਟ ਆਪਣੀ ਮੇਲ ਇਨ ਬੈਲਟ ਦੇ ਦੁਆਰਾ ਜਿਹੜੇ ਸਬਮਿਟ ਕੀਤੀ ਸੀਗੀ ਇਲੈਕਸ਼ਨ ਡੇ ਦੇ ਪਹਿਲਾਂ। ਸੋ ਹੁਣ ਦੂਜੇ ਪਾਸੇ ਜੇ ਗੱਲ ਕਰੀਏ ਮਿਨੀਸੋਟਾ ਤੇ ਸਾਊਥ ਡਕੋਟਾ ਦੀ, ਉੱਥੇ ਵੀ ਜਿਹੜੀਆਂ ਉਹ ਤੇਈ ਸਟੇਟਸ ਨੇ ਜਿਨ੍ਹਾਂ ਨੇ ਆਪਣੇ ਵੋਟਰਸ ਨੂੰ ਅਲਾਉ ਕੀਤਾ ਕਿ ਉਹ ਜਿਹੜੇ ਨੇ ਆਪਣੇ ਵੋਟ ਉਹ ਕਾਸਟ ਕਰ ਸਕਦੇ ਨੇ ਇਨ ਪਰਸਨ। ਤੇ ਹੁਣ ਦੱਸਿਆ ਜਾ ਰਿਹਾ ਕਿ ਕਈ ਜਿਹੜੀਆਂ ਥਾਵਾਂ ਨੇ ਉਹਨਾਂ ਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਵੋਟਰਾਂ ਨੂੰ ਲੈ ਕੇ ਦੇਖਿਆ ਜਾ ਰਿਹਾ। ਇਸ ਮਾਮਲੇ ਦੇ ਵਿੱਚ ਲੰਘੇ ਦਿਨੀ ਟਰੰਪ ਨੇ ਇੱਕ ਟਿੱਪਣੀ ਵੀ ਕੀਤੀ ਸੀ। ਇੱਕ ਪੁਆਇੰਟ ਨੌਂ ਮਿਲੀਅਨ ਮਿਨੀਸੋਟਾ ਵੋਟਰਸ ਨੇ ਜਿਹੜੇ ਕਿ ਹੁਣ ਇਸ ਮਾਮਲੇ ਦੇ ਵਿੱਚ ਆਪਣੇ ਹੱਕ ਦੀ ਜਿਹੜੀ ਆ ਉਹ ਵਰਤੋਂ ਕਰਨਗੇ। ਤਕਰੀਬਨ ਸਤਵੰਜਾ ਪਰਸੈਂਟ ਮਿਨੀਸੋਟਾ ਦੇ ਵਿੱਚ ਅਜਿਹੇ ਵੋਟਰ ਨੇ ਵੀਹ ਸੌ ਵੀਹ ਇਲੈਕਸ਼ਨ ਬੈਲਟ ਦੇ ਵਿੱਚ ਜਿਨ੍ਹਾਂ ਨੇ ਆਪਣੀ ਵੋਟ ਕਾਸਟ ਕੀਤੀ ਸੀਗੀ ਇਨ ਪਰਸਨ। ਤੇ ਇਸੇ ਤਰ੍ਹਾਂ ਜੇਕਰ ਆਪਾਂ ਡਾਟੇ ਦੇ ਉੱਤੇ ਗੱਲ ਕਰੀਏ ਤਾਂ ਵੀਹ ਸੌ ਵੀਹ ਦੇ ਵਿੱਚ ਜਿਹੜੇ ਵੋਟਰ ਸੀਗੇ ਉਹਨਾਂ ਨੇ ਓਪਨ ਹੈਂਡ ਵੋਟ ਦੇ ਮਾਮਲੇ ਦੇ ਵਿੱਚ ਵੀ ਜਿਹੜੀ ਆ ਉਹ ਆਪਣੀ ਆਪਟਡ ਟੂ ਹੈਂਡ ਇਨ ਜਿਹੜੇ bail bail to ballot to office, ਮਾਫ ਕਰਨਾ। ਤੇ ਤਿਰਾਸੀ ਹਜ਼ਾਰ ਜਿਹੜੇ ਸਾਊਥ ਡਕੋਟਾ ਦੇ ਵੋਟਰਸ ਆ ਉਹਨਾਂ ਨੇ ਵੀ ਇਸ ਤਰੀਕੇ ਦੇ ਇਨ ਪਰਸਨ ਜਿਹੜਾ ਵੋਟ ਪਾਉਣ ਨੂੰ ਤਰਜੀਹ ਦਿੱਤੀ ਸੀਗੀ।
ਜੀ
ਜੀ।
ਬਿਲਕੁਲ ਜੀ, California ਦੇ ਵਿੱਚ ਵੀ ਇਹ ਸਹੂਲਤਾਂ ਸਾਰਿਆਂ ਦੇ ਐਬਸੈਂਟੀ ਬੈਲਟ ਜਿਹੜੇ ਉਹ ਆਉਣੇ ਆ, ਹੋਰ ਕਈ ਸੂਬਿਆਂ 'ਚ ਇਸ ਤਰੀਕੇ ਦੇ ਨਾਲ ਚੱਲਦਾ ਆ।
ਹਾਂਜੀ।
ਸੋ ਮੇਕ ਸ਼ੋਰ ਕਰਿਓ ਵੀ ਜਿੱਦਾਂ ਆਪਾਂ ਪਹਿਲਾਂ ਵੀ ਕਿਹਾ ਸੀਗਾ ਵੀ ਜੇ ਤੁਸੀਂ ਸਿਟੀਜ਼ਨ ਆ, ਅਠਾਰਾਂ ਤੋਂ ਉੱਤੇ ਆ, ਐਲੀਜੀਬਲ ਆ ਵੋਟ ਪਾਉਣ ਦੇ ਲਈ, ਵੋਟ ਰਜਿਸਟਰ ਕਰੋ ਤੇ ਵੋਟ ਆਪਣੀ ਜਿਹੜੀ ਉਹ ਤੁਸੀਂ ਜ਼ਰੂਰ ਪਾਉਣੀ ਹੈ ਤੁਹਾਡੇ ਆਪਣੇ ਪਸੰਦੀਦਾ ਕੈਂਡੀਡੇਟ ਨੂੰ। ਤੇ ਜਾਂਦੇ ਜਾਂਦੇ ਖਬਰਾਂ ਦੇ ਅਖੀਰ ਦੇ ਵਿੱਚ ਜਿਹੜੀ ਫੈਡਰਲ ਰਿਜ਼ਰਵ ਨੇ ਪੰਜਾਹ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ ਆ, ਹੁਣ ਉਸ ਤੋਂ ਬਾਅਦ ਦੇ ਵਿੱਚ ਅਟਕਲਾਂ ਨਵੀਆਂ ਇਹ ਚੱਲ ਪਈਆਂ ਆ ਪ੍ਰਵੀਨ ਜੀ ਵੀ ਕੀ ਇਸ ਤੋਂ ਬਾਅਦ ਦੇ ਵਿੱਚ ਹੋਰ ਵੀ ਇੰਟਰਸਟ ਰੇਟ ਕੱਟਸ ਜਿਹੜੇ ਹੋਣਗੇ।
ਹਾਂਜੀ। ਕਰ ਸਕਦੇ ਜੀ।
ਆਪਾਂ ਇੰਟਰਸਟ ਰੇਟ ਕੱਟਸ ਹੋਣ ਤੋਂ ਪਹਿਲਾਂ ਕਈ ਮਹੀਨੇ ਤੱਕ ਇਹ ਚਰਚਾ ਜਿਹੜੀ ਉਹ ਸੁਣਦੇ ਰਹੇ ਆ ਵੀ ਦੋ ਜਾਂ ਤਿੰਨ ਵਾਰ ਜਿਹੜਾ ਇੰਟਰਸਟ ਰੇਟ ਕੱਟਸ ਆ ਉਹ ਹੋਣਗੇ।
ਹੂੰ।
ਕਈਆਂ ਨੇ ਸਾਰੇ ਜਾਣੇ ਜਿਹੜੇ ਕਹਿ ਰਹੇ ਸੀਗੇ ਵੀ ਕੁਆਟਰ ਪਰਸੈਂਟ ਤਾਂ ਮਿਨੀਮਮ ਹੋਣਾ ਹੀ ਹੋਣਾ ਆ, ਅੱਧਾ ਜਾਂ ਪੌਣਾ ਪਰਸੈਂਟ ਤੱਕ ਵੀ ਕੱਟ ਹੋ ਸਕਦਾ ਸੀ। ਸੋ ਅੱਧਾ ਪਰਸੈਂਟ ਕੱਟ ਆਪਣੇ ਸਾਹਮਣੇ ਆਇਆ ਸੀ। ਕਹਿੰਦੇ ਵੀ ਅਗਲੇ ਚਾਰ ਸਾਲਾਂ ਤੱਕ Fed ਨੇ ਹੁਣ ਅਗਰੈਸਿਵਲੀ ਜਿਹੜੀ ਆਪਣੀ ਪਾਲਿਸੀ ਆ ਇਸ ਨੂੰ ਜਿਹੜਾ ਤਬਦੀਲ ਕਰਕੇ ਜਿਹੜਾ ਲੈ ਕੇ ਆਉਣਾ ਆ, ਕੈਂਪੇਨ ਨੂੰ ਜਿਹੜਾ ਇਹਨਾਂ ਨੇ ਈਜ਼ ਆਊਟ ਕਰਨਾ ਆ।
ਹੂੰ।
ਹੁਣ ਤੁਸੀਂ ਦੇਖੋ ਵੀ ਕਈ ਵਾਰੀ ਜਿਹੜੀਆਂ ਸਰਕਾਰਾਂ ਕਦੋਂ ਕਿਹੜੀ ਆ ਜਾਂਦੀ ਆ ਨਾ, ਉਹ ਪਾਲਿਸੀਜ਼ ਦੇ ਨਾਲ ਜਦੋਂ ਮੈਚ ਕਰ ਜਾਵੇ ਤਾਂ ਅਗਲਿਆਂ ਨੂੰ ਲੱਗਦਾ ਵੀ ਸਭ ਕੁਝ ਬੱਲੇ ਬੱਲੇ ਆ।
ਹੂੰ।
ਜੇ ਹੁਣ ਇਹ Fed ਦੇ ਦੁਆਰਾ ਈਜ਼ ਈਜ਼ ਕੀਤੀਆਂ ਗਈਆਂ ਕੈਂਪੇਨ ਦੇ ਵਿੱਚ ਜੇ ਟਰੰਪ ਆਉਂਦੇ ਆ ਉਹਨਾਂ ਨੂੰ ਫਾਇਦਾ, ਜੇ ਕਮਲਾ ਹੈਰਿਸ ਆਉਂਦੀ ਆ ਉਹਨੂੰ ਫਾਇਦਾ। ਲੋਕਾਂ ਨੂੰ ਲੱਗਣਾ ਵੀ ਇਕਨੋਮੀ ਇਹਨਾਂ ਦੇ ਕਰਕੇ ਜਿਹੜਾ ਬਹੁਤ ਕੁਝ ਸੈੱਟ ਜਿਹੜੀ ਉਹ ਹੋ ਰਹੀ ਆ, ਪਰ ਇਵੈਂਚੁਅਲੀ ਜਦੋਂ ਇੰਨਾ ਡਾਊਨ ਗਿਆ ਹੋਵੇ ਕੰਮ ਤਾਂ ਉਸਨੇ ਰਿਵਾਈਵ ਜਿਹੜਾ ਉਹ ਕਰਨਾ ਹੀ ਹੁੰਦਾ ਆ। ਤੇ Fed ਨੇ ਜਿਹੜਾ ਇੰਟਰਸਟ ਰੇਟਸ ਆ ਉਹਨਾਂ ਨੂੰ ਘਟਾਉਣਾ ਜਿਹੜਾ ਹੁਣ ਸ਼ੁਰੂ ਕਰ ਦਿੱਤਾ। ਹੁਣ ਫੈਡਰਲ ਓਪਨ ਮਾਰਕੀਟ ਕਮੇਟੀ ਦੇ ਉੱਤੇ ਜਿਹੜੇ ਇਹ ਸਵਾਲ ਆ ਰਹੇ ਆ, ਇਹ ਪੁੱਛਿਆ ਜਾ ਰਿਹਾ ਹੈ ਵੀ ਕੀ ਅਗਲੀ ਵਾਰ ਜੇ ਇੰਟਰਸਟ ਰੇਟ ਘੱਟ ਹੁੰਦੇ ਆ, ਕੀ ਅਕਤੂਬਰ 'ਚ ਕਰਦੇ ਆ ਜਾਂ ਨਵੰਬਰ 'ਚ ਕਰਦੇ ਆ, ਤੇ ਜੇ ਹੁੰਦੇ ਆ ਤੇ ਕਿੰਨੇ ਪਰਸੈਂਟ ਜਿਹੜੇ ਉਹ ਘੱਟ ਹੋ ਸਕਦੇ ਆ। ਇਨਫਲੇਸ਼ਨ ਵਾਲੀ ਗੱਲ ਹੁਣ ਬਿਲਕੁਲ ਪਿੱਛੇ ਜਿਹੜੀ ਉਹ ਰਹਿ ਗਈ ਆ, ਜਿਹੜੀ ਦੋ ਪਰਸੈਂਟ ਤੱਕ ਲੈ ਕੇ ਆਉਣਾ ਚਾਹੁੰਦੇ ਸੀ ਉਸ ਦੇ ਵਿੱਚ ਉੱਥੇ ਤਾਂ ਨਹੀਂ ਪਹੁੰਚੇ, ਪਰ ਢਾਈ ਤਿੰਨ ਪਰਸੈਂਟ ਤੱਕ ਆ ਕੇ ਇਹਨਾਂ ਨੇ ਇੰਟਰਸਟ ਰੇਟ ਕੱਟਸ ਜਿਹੜੇ ਆ ਉਹ ਕਰ ਦਿੱਤੇ ਆ ਐਨ ਇਲੈਕਸ਼ਨ ਤੋਂ ਦੋ ਕੁ ਮਹੀਨੇ ਪਹਿਲਾਂ।
ਜੀ। ਹੂੰ। ਹੂੰ।
ਇਦਾਂ ਦੀਆਂ ਜਿਹੜੀਆਂ ਕਿਆਸ ਰਹੀਆਂ ਭਵਿੱਖਬਾਣੀਆਂ ਆਪਾਂ ਵੀ ਜਿਹੜੇ ਕਰਦੇ ਰਹੇ ਆ ਵੀ ਇਲੈਕਸ਼ਨਾਂ ਤੋਂ ਪਹਿਲਾਂ ਇੰਟਰਸਟ ਰੇਟ ਕੱਟਸ ਆਪਾਂ ਨੂੰ ਜਿਹੜੇ ਉਹ ਦੇਖਣ ਨੂੰ ਮਿਲਣਗੇ, ਤੇ ਉਹੀ ਕੁਛ ਜਿਹੜਾ ਹੋਇਆ ਆ।
ਜੀ।
ਕੀ ਇਸ ਦੇ ਨਾਲ ਵੋਟਰ ਦੇ ਉੱਤੇ ਅਸਰ ਪਊਗਾ, ਕੀ ਇਸ ਦੇ ਨਾਲ ਇਕਨੋਮੀ ਨੂੰ ਹੌਸਲਾ ਮਿਲੂਗਾ, ਕੀ ਚੱਕਰ ਜਿਹੜਾ ਉਹ ਘੁੰਮਣਾ ਸ਼ੁਰੂ ਹੋ ਜਾਊਗਾ, ਇਹ ਵੱਡੇ ਸਵਾਲ ਨੇ ਵੀ ਇਹ ਕੀ ਜਿਹੜਾ ਹੋਊਗਾ ਇਹ ਦੇਖਣ ਵਾਲੀ ਗੱਲ ਆ।
ਹੂੰ। ਜੌਬਸ ਦੀ ਕੀ ਸਥਿਤੀ? ਹੂੰ।
ਪਰ ਹਾਂ, ਇੱਕ ਵਾਰੀ ਇਹ ਆ ਵੀ ਲੋਕਾਂ 'ਚ ਉਤਸ਼ਾਹ ਜਿਹਾ ਜਿਹੜਾ ਪਹਿਲੇ ਇੰਟਰਸਟ ਰੇਟ ਕੱਟਸ ਤੋਂ ਬਾਅਦ ਦੇ ਵਿੱਚ ਜ਼ਰੂਰ ਵੱਧਦਾ ਆ।
ਹੂੰ।
ਇਹ ਇਹ ਟੀਕੇ ਦਾ ਅਸਰ ਕਦੋਂ ਤੱਕ ਚੱਲ ਰਹਿੰਦਾ ਆ, ਇਹ ਜਿਹੜੀ ਉਹ ਦੇਖਣ ਵਾਲੀ ਗੱਲ ਰਹੀ ਜੀ।
ਜੀ। ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ। ਸੋ ਜੌਬਸ ਦੇ ਉੱਤੇ ਵੀ ਨਜ਼ਰ ਰਹੇਗੀ ਕਿ ਕੀ ਜਨਰੇਟ ਹੁੰਦੀਆਂ ਨੇ ਜਾਂ ਮੰਦਹਾਲੀ ਦੇ ਦੌਰ ਦੇ ਵਿੱਚ, ਮੰਦਵਾੜੇ ਦੇ ਦੌਰ ਦੇ ਦੌਰਾਨ ਲੇ ਆਫਸ ਦਾ ਜਿਹੜਾ ਸਿਲਸਿਲਾ ਉਹ ਵੀ ਜਾਰੀ ਰਹਿੰਦਾ। ਰਾਜਕਰਮਜੀਤ ਸਿੰਘ ਜੀ, ਆਪਣਾ ਜਿਹੜਾ ਖਬਰਾਂ ਦਾ ਸਮਾਂ ਜੀ ਉਹ ਸਮਾਪਤੀ ਵੱਲ ਹੈ ਜੀ, ਤੇ ਇੱਥੇ ਹੀ ਆਪਾਂ ਲੈਂਦੇ ਹਾਂ ਜੀ ਇਜਾਜ਼ਤ। ਤੇ Punjabi Radio ਤੇ ਅਗਲਾ ਜਿਹੜਾ ਪ੍ਰੋਗਰਾਮ ਆ ਉਹ ਲੈ ਕੇ ਆਉਣਗੇ ਮਸੂਦ ਮੱਲੀ ਸਾਹਿਬ, ਮੈਂ ਆਵਾਂਗਾ ਨਾਲ ਹਨੇਰੀਆਂ ਦੇ। ਉਸ ਤੋਂ ਬਾਅਦ ਸਾਢੇ ਗਿਆਰਾਂ ਤੁਸੀਂ ਪ੍ਰੋਗਰਾਮ ਸੁਣੋਗੇ ਨਜ਼ਰੀਆ, ਤੇ ਇੱਕ ਵਜੇ ਪ੍ਰੋਗਰਾਮ ਤੁਸੀਂ Punjabi Radio S A ਦੇ ਉੱਤੇ ਸੁਣੋਗੇ ਕੁਝ ਗੱਲਾਂ ਤੇ ਕੁਝ ਗੀਤ, ਤੇ ਉਸ ਤੋਂ ਬਾਅਦ ਦੋ ਵਜੇ ਪ੍ਰੋਗਰਾਮ ਬਿਯੋਂਡ ਹੈਡਲਾਈਨਸ ਮਨਦੀਪ ਪੁਨੀਆ ਜੀ ਲੈ ਕੇ ਆਉਣਗੇ, ਤੇ ਢਾਈ ਵਜੇ ਪ੍ਰੋਗਰਾਮ ਰਿਸ਼ਤੇ ਰਿਸ਼ਤੇ, ਤੇ ਤਿੰਨ ਵਜੇ ਪ੍ਰੋਗਰਾਮ ਲੈ ਕੇ ਹਾਜ਼ਰ ਹੋਵਾਂਗੇ ਤਿੰਨ ਤੋਂ ਚਾਰ ਪ੍ਰੋਗਰਾਮ ਜਿਹੜਾ ਸਾਂਝੀ ਸੱਥ, ਉਸ ਦੇ ਵਿੱਚ ਹਾਂਜੀ ਬਿਲਕੁਲ, ਉਹਦੇ ਵਿੱਚ ਕਿਸੇ ਮੋਟੀਵੇਸ਼ਨਲ ਸਟੋਰੀ ਜਾਂ ਕੋਈ ਲਾਈਫ ਸਟਾਈਲ ਜਾਂ ਫਿਰ ਟਰੱਕਿੰਗ ਇੰਡਸਟਰੀ ਦੇ ਬਾਬਤ ਆਪਣੇ ਨਾਲ ਜੁੜਦੇ ਨੇ ਟਾਂਡਾ ਜੀ, ਉਹਨਾਂ ਦੇ ਨਾਲ ਗੱਲਬਾਤ ਹੋਊਗੀ।
ਹਾਂਜੀ ਸਰ।
ਤੇ ਚਾਰ ਤੋਂ ਸਾਢੇ ਪੰਜ ਪ੍ਰੋਗਰਾਮ ਜਿਹੜਾ ਤੁਸੀਂ ਸੁਣਦੇ ਹੋ ਬਲਵਿੰਦਰ kaur ਜੀ ਦਾ, ਤੇ ਉਸ ਤੋਂ ਬਾਅਦ ਪੰਜ ਵੱਜ ਕੇ ਚਾਲੀ ਮਿੰਟ ਤੇ ਲੈ ਕੇ ਹਾਜ਼ਰ ਹੋਵਾਂਗੇ ਪ੍ਰੋਗਰਾਮ ਅਪਡੇਟ California. ਛੇ ਵਜੇ ਤੁਸੀਂ ਸਰਵਣ ਕਰੋਗੇ ਸ਼ਾਮ ਦੇ ਦੀਵਾਨ।